ਆਪਣੇ ਨਾ ਸਾਰਿਆਂ ਦੇ ਸਰਕਲ 'ਚ ਇਹੋ ਜਿਹੇ ਦੋਸਤ ਜ਼ਰੂਰ ਹੁੰਦੇ ਨੇ ਵੀ ਜਿਨ੍ਹਾਂ ਬਾਰੇ ਆਪਾਂ ਹੁਣ ਦੇਖਦੇ ਹਾਂ ਯਾਰ ਵੀ ਪਹਿਲਾਂ ਤਾਂ ਇਹ ਚੰਗਾ ਭਲਾ ਸੀਗਾ, ਇਹਨੇ ਆਪ ਆਪਦੀ ਜ਼ਿੰਦਗੀ ਖਰਾਬ ਕਰ ਲਈ, ਪਹਿਲਾਂ ਤਾਂ ਇਹ ਬਹੁਤ ਵਧੀਆ ਕਰਦਾ ਸੀਗਾ, ਇਹਨੇ ਯਾਰ ਦੇਖ ਕਿੱਥੇ ਲੈ ਗਿਆ ਗੱਲ ਨੂੰ। ਇਹ ਤੁਹਾਡੇ ਦਿਮਾਗ 'ਚ ਆਲਰੇਡੀ 2-4 ਦੀ ਤਸਵੀਰ ਇਹੋ ਜਿਹੀ ਘੁੰਮਣ ਲੱਗੀ ਹੋਣੀ ਅਤੇ ਇਹੋ ਜਿਹੇ ਵੀ ਤੁਹਾਨੂੰ ਯਾਰ ਦੋਸਤ ਯਾਦ ਆ ਗਏ ਵੀ ਪਹਿਲਾਂ ਤਾਂ ਇਹ ਊਂ ਹੀ ਹੁੰਦਾ ਸੀ, ਸਾਡੇ ਨਾਲ ਹੀ ਪੜ੍ਹਦਾ ਸੀ, ਊਂ ਹੀ ਹੁੰਦਾ ਸੀ, ਬੌਲਾ ਜਿਹਾ, ਇਹ ਐਂ ਸੀ, ਇਹ ਸੀ, ਇਹ ਵੋ ਸੀ, ਪਰ ਇਹਨੇ ਇੰਨਾ ਕੰਮ ਖਿੱਚਿਆ ਬਾਈ ਕਿਤੇ ਲੈ ਗਿਆ ਖੱਡੀ। ਤਾਂ ਇਹ ਦੋਨੇ ਚੀਜ਼ਾਂ ਦੇ ਵਿੱਚ ਜਿਹੜਾ ਫਰਕ ਹੈ, ਅੱਜ ਮੈਂ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈਗੀ। ਇਹ 10 ਚੀਜ਼ਾਂ ਨੇ, ਜੇ ਤੁਸੀਂ ਇਹ ਨਾ ਛੱਡੀਆਂ ਫਿਰ ਤਾਂ ਕੰਮ ਖਰਾਬ ਹੈ। ਜੇ 10 ਚੀਜ਼ਾਂ ਤੁਸੀਂ ਛੱਡਤੀਆਂ ਨਾ, ਜ਼ਿੰਦਗੀ ਬੜੇ ਸੌਖੇ ਤਰੀਕੇ ਨਾਲ ਬਹੁਤ ਸੈੱਟ ਹੋ ਜਾਊਗੀ ਅਤੇ ਐਂ ਨਜ਼ਾਰੇ ਆ ਜਾਣਗੇ। ਸਭ ਤੋਂ ਪਹਿਲੀ ਚੀਜ਼ ਜਿਹੜੀ ਹੈਗੀ ਇਹਦੇ ਵਿੱਚ ਉਹ ਹੈ ਵੀ ਦਲਿੱਦਰ ਘਟਾਓ। ਪ੍ਰੋਕਰੈਸਟੀਨੇਸ਼ਨ ਇਹਨੂੰ ਅੰਗਰੇਜ਼ੀ ਦੇ ਵਿੱਚ ਕਹਿ ਜਾਂਦੇ। ਪ੍ਰੋਕਰੈਸਟੀਨੇਸ਼ਨ ਹੈ ਕੀ ਹੈ ਬੇਸਿਕਲੀ? ਕਰ ਲਾਂਗੇ ਕੋਈ ਨਾ, ਕੱਲ੍ਹ ਨੂੰ ਕਰ ਲਾਂਗੇ, ਬਿੱਲ ਭਰਨਾ ਕੋਈ ਨਾ ਭਰ ਆਵਾਂਗੇ, ਚਾਹ ਹੀ ਪੀਣੀ ਆ ਉੱਠ ਕੇ ਪੀ ਲਾਂਗੇ, ਚਾਹ ਭਾਈ ਠੰਡੀ ਹੋ ਗਈ 4 ਵਾਰੀ ਅਤੇ ਆਪਾਂ ਚਾਹ ਚੱਕ ਕੇ ਪੀਤੀ ਨਹੀਂ ਹੈਗੀ ਘਰਦਿਆਂ ਨੂੰ, ਬਸ ਕੋਈ ਨਾ ਪੀ ਲਾਂਗੇ, ਕਰ ਲਾਂਗੇ, ਹੋ ਜਾਊਗਾ, ਦੇਖ ਲਾਂਗੇ। ਇਹਨੂੰ ਪ੍ਰੋਕਰੈਸਟੀਨੇਸ਼ਨ ਕਹਿੰਦੇ ਨੇ। ਪ੍ਰੋਕਰੈਸਟੀਨੇਸ਼ਨ ਛੱਡਣ ਦੇ ਲਈ ਬੇਸਿਕ ਤਰੀਕਾ ਹੈ ਵੀ ਜਿਹੜੀਆਂ ਚੀਜ਼ਾਂ 2 ਮਿੰਟ 'ਚ ਪੂਰੀਆਂ ਹੋ ਸਕਦੀਆਂ ਨੇ ਉਹਨਾਂ ਨੂੰ ਤਾਂ ਤੁਰੰਤ ਹੀ ਕਰ ਦਿਓ। ਜਿਹੜੀ ਚੀਜ਼ ਨੂੰ ਸਭ ਤੋਂ ਜ਼ਿਆਦਾ ਔਖਾ ਸਮਾਂ ਲੱਗਣਾ ਅੱਜ ਦੇ ਦਿਨ ਦੇ ਵਿੱਚ, ਆਹ ਚੀਜ਼ ਹੈ ਬਹੁਤ ਔਖੀ ਹੈ, ਇਹ ਕਰਨੀ ਹੈ, ਸਭ ਤੋਂ ਪਹਿਲਾਂ ਉਸੇ ਨੂੰ ਕਰੋ, ਬਾਕੀ ਚੀਜ਼ਾਂ ਬਾਅਦ 'ਚ ਕਰੋ। ਜਿਹੜੀ ਸਭ ਤੋਂ ਔਖੀ ਚੀਜ਼ ਹੈ ਉਹਨੂੰ ਪਹਿਲਾਂ ਹੱਥ ਪਾ ਲਓ, ਤਾਂ ਆਪਦੇ ਆਪ ਹੀ ਜਿਹੜਾ ਹੈਗਾ ਨਾ ਪ੍ਰੋਕਰੈਸਟੀਨੇਸ਼ਨ ਆ ਜਿਹੜੀ ਜਾਂ ਲੇਜ਼ੀਨੈਸ ਹੈ, ਦਲਿੱਦਰਪਣਾ, ਇਹ ਦੂਰ ਹੋਣ ਲੱਗ ਜਾਊਗਾ। ਦਲਿੱਦਰ 'ਤੇ ਆਪਣੇ ਜਿਹੜੀ ਬੁੱਕ ਆ ਉਹਦੇ ਵਿੱਚ ਆਪਾਂ ਇੱਕ ਬਹੁਤ ਸੋਹਣੀ ਸਟੋਰੀ ਵੀ ਲਿਖੀ ਆ ਅਤੇ ਫਿਰ 7 ਦਿਨ ਦੀਆਂ ਐਕਟੀਵਿਟੀਜ਼ ਵੀ ਨੇ ਦਲਿੱਦਰ ਦੇ ਨਾਂ 'ਤੇ ਵੀ ਤੁਸੀਂ ਦਲਿੱਦਰ ਭਜਾਉਣਾ ਜਿਹੜਾ ਆਪਦੀ ਜ਼ਿੰਦਗੀ 'ਚੋਂ, ਉਹਦੇ ਵਾਸਤੇ ਹਿੰਮਤੀ ਕਿਵੇਂ ਬਣੀਏ, ਆਦਤ ਕਿਵੇਂ ਬਣੇ ਹੋ, ਤਾਂ ਉਹ 7 ਦਿਨ ਦੀ ਲਿਖਤੀ ਰੂਪ ਦੇ ਵਿੱਚ ਤੁਹਾਡੀਆਂ ਐਕਟੀਵਿਟੀਜ਼ ਨੇ ਜਿਹੜੀਆਂ ਤੁਸੀਂ ਕਰੋਗੇ। ਤਾਂ ਦਲਿੱਦਰ ਸਭ ਤੋਂ ਪਹਿਲੀ ਚੀਜ਼ ਹੈ ਜਿਹੜੀ ਲਾਈਫ ਦੇ ਵਿੱਚੋਂ ਜਾਣੀ ਚਾਹੀਦੀ ਹੈ 10 ਚੀਜ਼ਾਂ 'ਚੋਂ। ਜੇ ਜ਼ਿੰਦਗੀ ਦੇ ਵਿੱਚ ਕੁਛ ਬਿਹਤਰ ਕਰਨਾ, ਤਾਂ ਤੁਸੀਂ ਦੇਖੋਗੇ ਜਿਹੜੇ ਤੁਹਾਡੇ ਆਲੇ ਦੁਆਲੇ ਬੰਦੇ ਫੇਲ ਹੋਏ ਨੇ ਨਾ ਜ਼ਿੰਦਗੀ 'ਚ, ਉਹਨਾਂ ਨੇ ਦਲਿੱਦਰ ਠੋਕ ਕੇ ਪਾਇਆ ਹੋਇਆ ਸੀਗਾ ਆਪਦੀ ਲਾਈਫ ਦੇ ਵਿੱਚ। ਦੂਜੀ ਚੀਜ਼ ਹੈਗੀ ਹੈ ਆਪਦੇ ਆਪ ਨੂੰ ਕੋਸਣਾ, ਆਪਦੇ ਆਪ ਨੂੰ ਨੈਗੇਟਿਵ ਗੱਲਾਂ ਕਰਨੀਆਂ। ਜਦੋਂ ਤੁਸੀਂ ਆਪਦੇ ਆਪ ਨਾਲ ਬੰਦਾ ਗੱਲਾਂ ਕਰਦਾ ਨਾ, ਜੇ ਉਹ ਢਹਿੰਦੀ ਕਲਾ ਵਾਲੀਆਂ ਨੇ ਫਿਰ ਬੰਦਾ ਗਾਹਾਂ ਨਹੀਂ ਵੱਧ ਸਕਦਾ। ਤਾਂ ਜੇ ਤੁਸੀਂ ਆਪਦੇ ਆਪ ਨਾਲ ਢਹਿੰਦੀ ਕਲਾ ਵਾਲੀਆਂ ਗੱਲਾਂ ਕਰ ਰਹੇ ਹੋ ਤਾਂ ਕੰਮ ਅੱਗੇ ਜਾ ਕੇ ਖਰਾਬ ਹੀ ਹੋਣਾ, ਇਹ ਵਧੀਆ ਨਹੀਂ ਹੋਣਾ। ਤਾਂ ਬਹੁਤ ਜ਼ਰੂਰੀ ਹੈ ਵੀ ਤੁਸੀਂ ਆਪਦੇ ਆਪ ਨਾਲ ਜਿਹੜੀਆਂ ਗੱਲਾਂ ਕਰਨੀਆਂ ਨੇ ਉਹ ਪੂਰੀਆਂ ਘੈਂਟ ਹੋਣ, ਪੂਰੀਆਂ ਪੋਜ਼ੀਟਿਵ ਹੋਣ, ਪੂਰੀਆਂ ਚੜ੍ਹਦੀ ਕਲਾ ਵਾਲੀਆਂ ਹੋਣ। ਜਦੋਂ ਆਪਦੇ ਆਪ ਨਾਲ ਗੱਲ ਕਰਨੀ ਹੈ ਵੀ ਚੱਲ ਵੀ ਫਲਾਣਾ ਸਿਆਂ ਹੈ ਨਾ, ਆਪਾਂ ਨੇ ਐਂ ਕਰਨਾ, ਚੱਲ ਫਲਾਣਾ ਹੈ ਨਾ ਐਂ ਕਰਨਾ, ਕਦੇ ਐਂ ਨਹੀਂ ਕਰਨਾ ਵੀ ਯਾਰ ਮੇਰੀ ਤਾਂ ਕਿਸਮਤ ਹੀ ਖਰਾਬ ਆ ਯਾਰ, ਆਪਾਂ ਤਾਂ ਫੇਲ ਹੀ ਹੋਣਾ ਯਾਰ, ਮੈਂ ਤਾਂ ਜਿਹੜੀ ਚੀਜ਼ ਨੂੰ ਹੱਥ ਲਾ ਲਾਂ ਯਾਰ ਉਹੀ ਖਰਾਬ ਹੋ ਜਾਂਦੀ ਹੈ, ਸਾਡੇ ਨਾਲ ਹੀ ਐਂ ਕਿਉਂ ਹੁੰਦਾ ਨਾ। ਇਹ ਚੀਜ਼ਾਂ ਤੁਸੀਂ ਕਹੀ ਜਾਓਗੇ ਤੁਹਾਨੂੰ ਹਿੰਮਤ ਕਿੱਥੋਂ ਮਿਲਣੀ ਹੈ? ਹਿੰਮਤ ਇਹ ਮਿਲਣੀ ਹੈ ਵੀ ਜੇ ਤੁਹਾਨੂੰ ਨੈਗੇਟਿਵ ਵੀ ਚੀਜ਼ਾਂ ਹੋ ਰਹੀਆਂ ਨੇ, ਵੀ ਮੱਥਾ ਆਪਣਾ ਹੀ ਲੱਗਦਾ ਨਾ ਫਿਰ ਮੁਸ਼ਕਿਲਾਂ ਨਾਲ। ਜਿਹੜਾ ਬੇਕਾਰ ਬੰਦਾ ਜਾਂ ਜਿਹੜਾ ਕਮਜ਼ੋਰ ਬੰਦਾ ਉਹ ਥੋੜ੍ਹੀ ਮੁਸ਼ਕਿਲ ਨਾਲ ਮੱਥਾ ਲਾਊਗਾ, ਆਪਾਂ ਲਾਉਂਦੇ ਆਂਗੇ, ਡਟ ਕੇ ਖੜ੍ਹੇ ਆਂਗੇ ਮੁਸੀਬਤ ਦੇ ਸਾਹਮਣੇ। ਜਦੋਂ ਉਸ ਨਜ਼ਰੀਏ ਨਾਲ ਜਾਓਗੇ, ਨੈਗੇਟਿਵ ਸੈਲਫ ਟਾਕ ਆਪਦੇ ਨਾਲ ਬੰਦ ਕਰਨੀ ਅਤੇ ਇਹਦੀ ਜਗ੍ਹਾ ਆਪਦੇ ਆਪ ਨਾਲ ਪੋਜ਼ੀਟਿਵ ਟਾਕ ਕਰਨੀ, ਆਪਦੇ ਆਪ ਨੂੰ ਆਪ ਹਿੰਮਤ ਦੇਣੀ। ਤੁਸੀਂ ਆਪਦੇ ਆਪ ਨੂੰ ਆਪ ਹੀ ਨਹੀਂ ਹਿੰਮਤ ਦਿਓਗੇ ਤਾਂ ਬਾਕੀ ਕਿਵੇਂ ਦੇਣਗੇ?
ਤਾਂ ਇਹ ਬਹੁਤ ਜ਼ਰੂਰੀ ਹੈ ਆਪਦੇ ਆਪ ਨੂੰ ਪੋਜ਼ੀਟਿਵ ਰੱਖਣ ਲਈ, ਤੁਸੀਂ ਆਪਦੇ ਆਪ ਨੂੰ ਹਿੰਮਤ ਦੇਣੀ ਹੈ। ਤੇ ਥੱਲੇ ਸੈਂਟੈਂਸ ਲਿਖੋ ਜਿਹੜਾ ਤੁਸੀਂ ਆਪਦੇ ਆਪ ਨੂੰ ਕਿਹਾ ਕਰੋਗੇ ਅੱਗੇ ਤੋਂ ਜਦੋਂ ਤੁਸੀਂ ਲੋ ਫੀਲ ਕਰਦੇ ਹੋ ਵੀ ਮੈਂ ਆਪਦੇ ਆਪ ਨੂੰ ਕੀ ਕਹਿਣਾ। ਤੀਜੀ ਚੀਜ਼, ਟੌਕਸਿਕ ਰਿਲੇਸ਼ਨਸ਼ਿਪ। ਤੁਹਾਡੇ ਰਿਸ਼ਤੇ ਕੋਈ ਇਹੋ ਜਿਹੇ ਨੇ ਜਿਹੜੇ ਬੰਦਾ ਤੁਹਾਨੂੰ ਪਿਛਾਂਹ ਖਿੱਚਦਾ, ਜਿਹੜਾ ਬੰਦਾ ਤੁਹਾਨੂੰ ਜ਼ਿੰਦਗੀ 'ਚ ਵਧਣ ਨਹੀਂ ਦਿੰਦਾ, ਜਿਹੜਾ ਬੰਦਾ ਯਾਰ ਮੈਂ ਕਰਨਾ, ਤੂੰ ਮੇਰੇ ਨਾਲ ਨਹੀਂ ਆ ਸਕਦਾ ਯਾਰ, ਬਸ ਇੰਨੀ ਕਾਹਲੀ ਹੈ ਯਾਰ, ਤੂੰ ਆਹ ਨਹੀਂ ਕਰ ਸਕਦਾ ਯਾਰ। ਜਾਂ ਤੁਹਾਡੇ ਰਿਸ਼ਤੇਦਾਰ ਜਿਹੜੇ ਸਾਰਾ ਦਿਨ ਕਹਿੰਦੇ ਨੇ ਵੀ ਅਸੀਂ ਤੈਨੂੰ ਦੱਸਾਂਗੇ ਜ਼ਿੰਦਗੀ ਕਿਵੇਂ ਜਿਉਣੀ, ਅਸੀਂ ਤੈਨੂੰ ਦੱਸਾਂਗੇ ਤੁਹਾਡਾ ਮੁੰਡਾ ਕੀ ਪੜ੍ਹੇ, ਅਸੀਂ ਤੈਨੂੰ ਦੱਸਾਂਗੇ ਤੁਹਾਡੀ ਕੁੜੀ ਦਾ ਵਿਆਹ ਕਿੱਥੇ ਹੋਵੇ, ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕਿਹਦੇ ਰਿਸ਼ਤੇਦਾਰ ਦੇ ਜਾਣਾ, ਕਿਹਦੇ ਨਹੀਂ ਜਾਣਾ। ਇਹ ਚੀਜ਼ਾਂ ਤੁਹਾਨੂੰ ਜ਼ਿੰਦਗੀ 'ਚ ਪਿੱਛੇ ਲੈ ਕੇ ਜਾ ਰਹੀਆਂ ਨੇ, ਜ਼ਿੰਦਗੀ 'ਚ ਤੁਹਾਨੂੰ ਬਰਬਾਦ ਕਰ ਰਹੀਆਂ ਨੇ, ਸਿੱਧੀ ਗੱਲ ਹੈ। ਇਹੋ ਜਿਹੇ ਬੰਦੇ ਜਿਹੜੇ ਤੁਹਾਨੂੰ ਦੱਸ ਰਹੇ ਨੇ ਵੀ ਤੁਹਾਡੀ ਜ਼ਿੰਦਗੀ ਕਿਵੇਂ ਜਿਉਣੀ ਹੈ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਬਹੁਤ ਜ਼ਰੂਰੀ ਹੈ। ਇਹਦਾ ਮਤਲਬ ਇਹ ਨਹੀਂ ਮੈਂ ਕਹਿੰਦਾ ਰਿਸ਼ਤੇ ਤੋੜ ਦਿਓ, ਪਰ ਇੱਕ ਲਿਮਟ ਬਣਾਓ, ਇੱਕ ਸੀਮਾ ਬਣਾਓ ਵੀ ਤੇਰੇ ਨਾਲ ਇੰਨਾ ਕੁ ਵਰਤਾਂਗੇ, ਇਦੋਂ ਵੱਧ ਨਹੀਂ ਵਰਤਦੇ। ਇਹਦੇ 'ਤੇ ਵੀ ਆਪਣੀ ਬੁੱਕ ਦੇ ਵਿੱਚ ਕਹਾਣੀ ਹੈ, ਮੇਰੇ ਯਾਦ ਆ ਗਈ, ਹੂਵਰ ਤੇ ਚਾਰਜਰ ਵਾਲੀ, ਬਹੁਤ ਸੋਹਣੀ ਸੱਚੀ ਕਹਾਣੀ 'ਤੇ ਆਧਾਰਿਤ ਆ, ਸਾਡੇ ਪਿੰਡ ਦੀ ਕਹਾਣੀ ਆ। ਤਾਂ ਜੇ ਤੁਹਾਡੇ ਕੋਲ ਬੁੱਕ ਹੈ ਤਾਂ ਤੁਸੀਂ ਜ਼ਰੂਰ ਪੜ੍ਹੀ ਹੋਣੀ, ਥੱਲੇ ਦੱਸਿਓ ਤੁਹਾਨੂੰ 7 ਦਿਨ ਦੀ ਐਕਸਰਸਾਈਜ਼ ਜਿਹੜੀ ਤੁਸੀਂ ਕਰੀ ਉਹ 'ਚੋਂ ਕੀ ਨਿਕਲ ਕੇ ਸਾਹਮਣੇ ਆਇਆ। ਅਗਲੀ ਚੀਜ਼ ਹੈਗੀ ਵੀ ਜਿਹੜੀਆਂ ਮਾੜੀਆਂ ਆਦਤਾਂ ਨੇ ਨਾ, ਉਹ ਘਟਾਉਣੀਆਂ ਨਹੀਂ ਹੈਗੀਆਂ, ਉਹ ਬੰਦ ਕਰ ਦਿਓ। ਮਾੜੀਆਂ ਆਦਤਾਂ ਤਾਂ ਹੋਈਆਂ ਮੈਂ ਦਾਰੂ ਪੀਣੀ, ਜੂਆ ਖੇਡਣਾ, ਨਸ਼ਾ ਕਰਨਾ, ਹੈ ਨਾ, ਇਹ ਚੀਜ਼ਾਂ ਹੋ ਗਈਆਂ। ਪਰ ਇਹ ਤੋਂ ਥੱਲੇ ਵਾਲੀਆਂ ਆਦਤਾਂ ਜਿਵੇਂ ਮਿੱਠਾ ਖਾਣਾ, ਬਹੁਤ ਲੋਕ ਮੈਨੂੰ ਕਹਿਣਗੇ ਮਿੱਠਾ ਤਾਂ ਮੈਂ ਬਹੁਤ ਘੱਟ ਪੀਂਦਾ, ਬਸ ਚਾਹ 'ਚ ਹੀ ਪੀਂਦਾ। ਮਿੱਠਾ ਘੱਟ ਘੁੱਟ ਨਹੀਂ ਹੋ ਸਕਦਾ, ਜਾਂ ਤਾਂ ਮਿੱਠਾ ਬੰਦ ਹੋ ਜਾਂ ਮਿੱਠਾ ਚੱਲੂ, ਦੋ ਹੀ ਚੀਜ਼ਾਂ ਹੁੰਦੀਆਂ ਨੇ। ਤਾਂ ਉਵੇਂ ਜਿਹੜੀਆਂ ਮਾੜੀਆਂ ਆਦਤਾਂ ਵੀ ਨੇ ਘੱਟ ਘੁੱਟ ਨਹੀਂ ਹੁੰਦੀਆਂ। ਜਦੋਂ ਆਦਤ ਹੈ ਹੀ ਮਾੜੀ ਤਾਂ ਘੱਟ ਵੀ ਕਿਉਂ ਕਰੀਏ, ਉਹਨੂੰ ਬੰਦ ਕਰਾਂਗੇ। ਤਾਂ ਜਦੋਂ ਤੁਸੀਂ ਮਾੜੀ ਆਦਤ ਬੰਦ ਕਰਨੀ ਆ, ਉਦੋਂ ਬਹੁਤ ਲਾਲਚ ਹੁੰਦਾ ਵੀ ਯਾਰ ਕੋਈ ਨਾ, ਯਾਰ ਕੋਈ ਨਾ, ਇੱਕ ਡਰ ਰਹਿੰਦਾ ਵੀ ਜੇ ਬੰਦ ਤਾਂ ਮੈਂ ਕਰ ਦੂੰ, ਜੇ ਦੁਬਾਰੇ ਸ਼ੁਰੂ ਕਰ ਲਈ ਫਿਰ ਮੈਂ ਕੀ ਕਰੂੰਗਾ, ਫਿਰ ਤਾਂ ਮੈਂ ਇਹ ਵੀ ਨਹੀਂ ਕਹਿ ਸਕਦਾ ਮੈਂ ਬੰਦ ਕਰ ਸਕਦਾ। ਇਸ ਡਰ ਦੇ ਮਾਰੇ ਕਈ ਵਾਰੀ ਆਪਾਂ ਟਰਾਈ ਨਹੀਂ ਕਰਦੇ, ਇੱਕ ਵਾਰੀ 'ਚ ਬੰਦ ਨਹੀਂ ਹੋ, ਦੂਈ ਵਾਰੀ ਹੋ ਜਾਊ, ਤੀਹ ਵਾਰੀ ਹੋ ਜਾਊ। ਬਸ ਇਹ ਏਮ ਰੱਖੋ ਵੀ ਇਹਨੂੰ ਬੰਦ ਕਰਕੇ ਛੱਡੂੰਗਾ ਜੋ ਮਰਜ਼ੀ ਹੋ ਜਾਏ, ਠੀਕ ਆ। ਕਿਉਂਕਿ ਇੱਕ ਵਾਰੀ 'ਚ ਤਾਂ ਜੇ ਆਪਾਂ ਨੱਕਾ ਲਾਉਣਾ ਉਹ ਵੀ ਨਹੀਂ ਬੰਦ ਹੁੰਦਾ, 5 ਚੇਪੇ ਤਾਂ ਉੱਥੇ ਵੀ ਲਾਉਣੇ ਪੈਂਦੇ ਨੇ, ਤਾਂ ਇੱਕ ਵਾਰੀ 'ਚ ਇੱਕ ਚੇਪੇ ਨਾਲ ਆਦਤ ਕਿਵੇਂ ਬੰਦ ਹੋ ਜਾਊਗੀ, ਉੱਥੇ ਲਾਉਣੇ ਪੈਣੇ ਨੇ। ਅਤੇ ਨੱਕਾ ਲਾਉਣਾ ਇੱਕ ਦਿਨ 'ਚ ਨਹੀਂ ਆਉਂਦਾ, ਸਿੱਖਣਾ ਪੈਂਦਾ ਪਹਿਲਾਂ, ਹਰੇਕ ਬੰਦਾ ਨੱਕਾ ਨਹੀਂ ਲਾ ਸਕਦਾ। ਅਤੇ ਉਵੇਂ ਮਾੜੀ ਆਦਤ ਨੂੰ ਨੱਕਾ ਲਾਉਣ ਨੂੰ ਵੀ ਟਾਈਮ ਲੱਗਣਾ, ਠੀਕ ਆ। ਪਰ ਜੇ ਇਹ ਸੋਚ ਲਓ ਵੀ ਯਾਰ 2 ਚੱਪੇ ਭਰੇ ਸੀ, ਨੱਕਾ ਲੱਗਿਆ ਨਹੀਂ, ਚੱਲ ਹੁਣ ਕੋਈ ਨਾ ਪਾਣੀ ਇਸੇ ਖਾਤੇ 'ਚ ਪਈ ਜਾਵੇ, ਫਿਰ ਥੋੜ੍ਹੀ ਗੱਲ ਬਣਨੀ ਆ। ਨੱਕਾ ਤਾਂ ਲਾਉਣਾ ਪੈਂਦਾ ਨਾ, ਉਵੇਂ ਨੱਕਾ ਲਾਉਣਾ ਹੀ ਪੈਣਾ। ਹਾਂ, ਇਹ ਥੋੜ੍ਹੀ ਹੁੰਦਾ ਵੀ ਥੋੜ੍ਹਾ ਜਿਹਾ ਨੱਕਾ ਲਾ ਦਿਓ, ਅੱਧਾ ਕੁ ਛੱਡ ਦਿਓ, ਪੂਰਾ ਨੱਕਾ ਲਾਈਦਾ ਨਾ, ਉਵੇਂ ਹੀ ਪੂਰਾ ਹੀ ਨੱਕਾ ਲੱਗੂਗਾ ਮਾੜੀ ਆਦਤ ਨੂੰ ਵੀ। ਪੰਜਵੀਂ ਗੱਲ ਹੈਗੀ ਆ ਕੰਪੈਰੀਜ਼ਨ। ਕੰਪੈਰੀਜ਼ਨ ਤਾਂ ਸਮਝ ਲਓ ਵੀ ਬਸ ਜ਼ਹਿਰ ਹੈ, ਸਲੋ ਪੋਇਜ਼ਨ ਹੈ। ਜਦੋਂ ਤੁਸੀਂ ਇਹੀ ਦੇਖੀ ਜਾਣਾ ਵੀ ਗੁਆਂਢੀਆਂ ਨੇ ਨਵੀਂ ਗੱਡੀ ਲੈ ਲਈ, ਅਸੀਂ ਲਈ ਨਹੀਂ, ਜਾਂ ਗੁਆਂਢੀਆਂ ਨੇ ਕੱਪੜੇ ਆਹ ਪਾਏ ਸੀ ਅਸੀਂ ਪਾਏ ਨਹੀਂ, ਗੁਆਂਢੀਆਂ ਨੇ ਵਿਆਹ ਐਵੇਂ ਕੀਤਾ ਸੀ ਅਸੀਂ ਕੀਤਾ ਨਹੀਂ, ਸਾਡੇ ਰਿਸ਼ਤੇਦਾਰਾਂ ਨੇ ਐਂ ਕੀਤਾ ਸੀ, ਸਾਡੀ ਫਲਾਨੀ ਭੂਆ ਦੇ ਐਂ ਹੋਇਆ ਸੀ ਅਸੀਂ ਵੀ ਐਂ ਕਰਨਾ, ਜਾਂ ਮੇਰਾ ਫਲਾਣਾ ਆੜੀ ਉਹਨੇ ਐਂ ਕੀਤਾ ਐਂ ਕਰਨਾ। ਉਹ 'ਚ ਤਾਂ ਤੁਸੀਂ ਬਾਈ ਕਦੇ ਜਿੱਤ ਹੀ ਨਹੀਂ ਸਕਦੇ, ਅਤੇ ਜੇ ਉਹ 'ਚ ਤੁਸੀਂ ਫਸੇ ਹੋ ਜ਼ਿੰਦਗੀ ਬਰਬਾਦ ਹੀ ਹੋਊਗੀ। ਸਾਡੇ ਪਿੰਡ ਦੀ ਕਹਾਣੀ ਹੈ ਇਹ, ਮੈਂ ਨਾਂ ਨਹੀਂ ਲੈਂਦਾ। ਦੋ ਭਰਾ ਸੀਗੇ, ਇੱਕ ਨੇ ਸਕੂਟਰ ਲਿਆਂਦਾ, ਦੂਜੇ ਨੇ ਸਕੂਟਰ ਲਿਆਂਦਾ, ਉਹਨੇ ਮੋਟਰਸਾਈਕਲ ਲੈ ਆਂਦਾ, ਦੂਜੇ ਨੇ ਮੋਟਰਸਾਈਕਲ ਲੈ ਆਂਦਾ, ਉਹਨੇ ਟਰੈਕਟਰ ਲਿਆਂਦਾ, ਦੂਏ ਨੇ ਵੀ ਟਰੈਕਟਰ ਕਢਾ ਲਿਆ। ਕਰਦੇ ਕਰਦੇ ਨਾਲ ਨਾਲ ਜ਼ਮੀਨ ਵਿਕ ਰਹੀ ਹੈ ਇਹਦੇ ਵਿੱਚ। ਉਦੋਂ ਬਾਅਦ ਉਹ ਫਿਰ ਨਵਾਂ ਮਾਡਲ ਆ ਗਿਆ ਚੇਤਕ ਦਾ, ਉਹ ਲੈ ਆ।
ਠੀਕ ਆ। ਦੂਜੇ ਨੇ ਨਵਾਂ ਮਾਡਲ ਲੈ ਆਂਦਾ ਉਹਦੇ ਮਗਰ ਹੀ, ਅਤੇ ਉਦੋਂ ਬਾਅਦ ਕੀ ਹੋਇਆ, ਉਹਨੇ ਫਿਰ ਕੋਈ ਇੱਕ ਚੀਜ਼ ਹੋਰ ਮਸ਼ੀਨਰੀ ਦੀ ਲੈ ਆਈ, ਉਸ ਤੱਕ ਇੰਨਾ ਕਰਜ਼ਾ ਚੜ੍ਹ ਗਿਆ, ਫਿਰ ਇੱਕ ਇੰਨਾ ਤਪ ਗਿਆ, ਉਹਨੇ ਦੂਜੇ ਦੇ ਵਾਹਣ 'ਚ ਕਾਹਨੂੰ, ਦੂਜੇ ਦੇ ਪੱਕੀ ਕਣਕ ਦੇ ਵਿੱਚ ਲਿਜਾ ਕੇ ਆਪਦੀ ਪਤਾ ਨਹੀਂ ਸਕੂਟਰ ਸੀਗਾ, ਪਤਾ ਨਹੀਂ ਕੀ ਸੀਗਾ, ਖੜ੍ਹਾ ਕੇ ਅੱਗ ਲਾਤੀ, ਨਾਲੇ ਆਪਦਾ ਸਕੂਟਰ ਮਚਾਤਾ, ਨਾਲੇ ਉਹਦੀ ਸਾਰੀ ਖੇਤੀ ਮਚਾਤੀ। ਸਕੇ ਭਾਈ, ਇਸ ਲੈਵਲ ਤੱਕ ਕੰਪੈਰੀਜ਼ਨ ਤੁਹਾਨੂੰ ਬਰਬਾਦ ਕਰ ਦਿੰਦਾ। ਤਾਂ ਕੰਪੈਰੀਜ਼ਨ ਨਹੀਂ ਕਰਨਾ। ਕੰਪੈਰੀਜ਼ਨ ਹੈਗਾ ਆਪਦੇ ਆਪ ਨਾਲ ਵੀ ਮੈਂ ਕੱਲ੍ਹ ਨਾਲੋਂ ਅੱਜ ਥੋੜ੍ਹਾ ਜਿਹਾ ਬਿਹਤਰ ਹਾਂ, ਇੰਨਾ ਕੁ ਕੰਪੈਰੀਜ਼ਨ ਹੈ, ਇੱਦੂ ਵੱਧ ਕੋਈ ਕੰਪੈਰੀਜ਼ਨ ਕਿਸੇ ਨਾਲ ਆਪਾਂ ਨੂੰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਛੇਵਾਂ ਪੁਆਇੰਟ ਆ ਜੀ, ਮੈਂਟਲ ਹੈਲਥ ਜਿਹੜੀ ਹੈਗੀ ਹੈ ਇਹਨੂੰ ਇਗਨੋਰ ਕਰਨਾ ਬੰਦ ਕਰੋ। ਦਿਮਾਗ 'ਤੇ ਲੋਡ ਹੈ, ਦਿਮਾਗ 'ਤੇ ਟੈਨਸ਼ਨ ਹੈ, ਦਿਮਾਗ 'ਤੇ ਸਟ੍ਰੈਸ ਹੈ, ਤੁਸੀਂ ਕਹਿੰਦੇ ਹੋ ਕੋਈ ਨਾ ਦੋ ਪੈਗ ਲਾ ਲਾਂਗੇ ਠੀਕ ਹੋ ਜਾਏਗਾ, ਛੱਡ ਪਰੇ ਏਡੀ ਕੀ ਗੱਲ ਹੈ। ਨਾ, ਇਹਦੇ ਬਾਰੇ ਖੁੱਲ੍ਹ ਕੇ ਗੱਲ ਕਰੋ, ਆਪਦੇ ਦੋਸਤਾਂ ਨਾਲ ਕਰੋ, ਆਪਦੇ ਭੈਣ ਭਰਾਵਾਂ ਨਾਲ ਕਰੋ, ਹਸਬੈਂਡ ਵਾਈਫ ਨਾਲ ਕਰੋ, ਬੱਚਿਆਂ ਨਾਲ ਕਰੋ, ਮਾਂ ਪਿਓ ਨਾਲ ਕਰੋ। ਇਹ ਚੀਜ਼ ਜਿਹੜੀ ਹੈਗੀ ਇਹਦੇ ਕੋਈ ਸਿੰਪਟਮ ਨਹੀਂ ਹੁੰਦੇ, ਇਹਦੇ ਨਾਲ ਕਿਹੜਾ ਸਿਰ ਦੁਖਦਾ ਵੀ ਆਪਾਂ ਗੋਲੀ ਖਾ ਲਾਂਗੇ। ਇਹ ਹੌਲੀ ਹੌਲੀ ਵੱਧਦੀ ਆ, ਵੱਧਦੀ ਵੱਧਦੀ ਇਸ ਲੈਵਲ 'ਤੇ ਪਹੁੰਚ ਜਾਂਦੀ ਆ, ਫਿਰ ਇਲਾਜ ਨਹੀਂ ਆਉਂਦਾ। ਪਰ ਜਿਹਦੇ ਬਾਰੇ ਆਪਾਂ ਖੁੱਲ੍ਹ ਕੇ ਗੱਲ ਕਰੀਏ, ਇਹਦੇ ਬਾਰੇ ਸਹੀ ਰਹੀਏ ਤਾਂ ਜ਼ਿੰਦਗੀ ਬਚੂਗੀ। ਜੇ ਤੁਸੀਂ ਆਪਣੀ ਮੈਂਟਲ ਹੈਲਥ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰ ਰਹੇ ਤੇ ਇਹਦਾ ਇਲਾਜ ਨਹੀਂ ਕਰਾ ਰਹੇ, ਇਹ 10 ਸਿੰਪਟਮਾਂ ਚੋਂ 10 ਲੱਛਣਾਂ ਚੋਂ ਇੱਕ ਆ ਜਿਹੜਾ ਜ਼ਿੰਦਗੀ ਬਰਬਾਦ ਕਰ ਸਕਦਾ। ਪਰ ਜਿਹਦੇ ਬਾਰੇ ਗੱਲ ਕਰੋਗੇ ਤਾਂ ਜ਼ਿੰਦਗੀ ਸੋਹਣੀ ਹੋ ਸਕਦੀ ਹੈ। ਤਾਂ ਇਹਦੇ ਬਾਰੇ ਖੁੱਲ੍ਹ ਕੇ ਗੱਲ ਕਰੋ। ਆਪਣਾ ਚੈਨਲ ਹੀ ਇਹਦੇ ਵਾਸਤੇ, ਆਪਣੇ ਕੋਲ ਕਿੰਨਾ ਕੁਛ ਹੈ ਇਹਦੇ ਵਾਸਤੇ, ਆਪਣੀ ਕਿਤਾਬ ਆ ਗਈ, ਆਪਣਾ YouTube ਭਰਿਆ ਪਿਆ, ਮੇਰੇ ਵਰਗੇ ਹੋਰ ਬਹੁਤ ਲੋਕ ਕੰਮ ਕਰ ਰਹੇ ਨੇ, ਸਾਈਕੋਲੋਜਿਸਟ ਨੇ, ਟਾਕਿੰਗ ਥੈਰੇਪੀਜ਼ ਨੇ, ਬਹੁਤ ਜ਼ਿਆਦਾ ਹੈਲਪ ਹੈ। ਪਰ ਤੁਹਾਨੂੰ ਇਹ ਮੰਨਣਾ ਪੈਣਾ ਪਹਿਲਾਂ ਵੀ ਮੈਨੂੰ ਲੋੜ ਹੈ ਅਤੇ ਫਿਰ ਉਹਦੇ ਬਾਰੇ ਇਲਾਜ ਕਰਾਉਣਾ ਪੈਣਾ, ਕਿਉਂਕਿ ਸਿਰ ਦੁਖਦਾ ਫਿਰ ਵੀ ਤਾਂ ਮੰਨਦੇ ਆ ਨਾ ਵੀ ਦਵਾਈ ਲੈਣੀ ਹੈ, ਅਤੇ ਇਹਦੇ ਬਾਰੇ ਵੀ ਮੰਨ ਲਓ। ਇੰਨਾ ਕੀ ਫਰਕ ਹੈ ਨਾ, ਇਹ ਤੋਂ ਜ਼ਿਆਦਾ ਤਾਂ ਕੁਛ ਵੀ ਨਹੀਂ। ਅਤੇ ਜੇ ਇੰਨਾ ਕੁ ਮੰਨ ਲਓਗੇ ਤੁਸੀਂ ਦੇਖਿਓ ਆਪਦੇ ਆਪ ਹੀ ਗੱਲਾਂ ਜਿਹੜੀਆਂ ਪੈਂਦੀਆਂ 'ਚ ਪੈਣ ਲੱਗ ਜਾਣਗੀਆਂ, ਸਾਰਾ ਕੰਮ ਟਰੈਕ 'ਤੇ ਆ ਜਾਊਗਾ। ਅਗਲਾ ਪੁਆਇੰਟ, ਆਪਾਂ ਪੈਸਿਆਂ ਬਾਰੇ ਪਰਵਾਹ ਨਹੀਂ ਕਰਦੇ। ਕਿੰਨੇ ਲੋਕ ਨੇ ਤੁਹਾਡੇ ਚੋਂ ਜਿਹੜੇ ਆਪਦਾ ਖਾਤਾ ਚੈੱਕ ਕਰਦੇ ਨੇ, ਆਪਦਾ ਬਜਟ ਬਣਾਉਂਦੇ ਨੇ, ਆਪਦੀ ਆਮਦਨ ਸਮਝ ਕੇ ਆਪਦੇ ਖਰਚੇ ਅਗਲੇ 6 ਮਹੀਨੇ ਦੇ ਪਲਾਨ ਕਰਦੇ ਨੇ? ਬਹੁਤ ਸਾਰੇ ਆਪਣੇ ਚੋਂ ਆਈ ਚਲਾਈ ਕਰਦੇ ਨੇ ਅਤੇ ਕਹਿੰਦੇ ਨੇ ਕੋਈ ਚੱਕਰ ਨਹੀਂ, ਆਈ ਜਾਂਦਾ, ਦੇਖੀ ਜਾਊ, ਕਰ ਲਾਂਗੇ, ਹੋ ਜਾਊਗਾ। ਉਹਦੇ ਨਾਲ ਹੌਲੀ ਹੌਲੀ ਆਪਣੇ ਦਿਮਾਗ 'ਤੇ ਭਾਰ ਪੈਣ ਲੱਗਦਾ, ਫਿਰ ਆਪਣੇ ਪਰਿਵਾਰ 'ਤੇ ਭਾਰ ਪੈਣ ਲੱਗਦਾ, ਫਿਰ ਆਪਣੇ ਕਲੇਸ਼ ਵੱਧਦੇ ਨੇ, ਫਿਰ ਆਪਣੀਆਂ ਲੜਾਈਆਂ ਵੱਧਦੀਆਂ ਨੇ। ਤਾਂ ਆਪਦੀ ਫਾਈਨੈਂਸ਼ੀਅਲ ਹੈਲਥ ਦੇ ਬਾਰੇ, ਆਪਦੇ ਪੈਸੇ ਦੇ ਬਾਰੇ ਐਜੂਕੇਟ ਕਰਨਾ, ਕਿੰਨਾ ਵਿਆਜ ਭਰ ਰਿਹਾ, ਕਿੰਨਾ ਵਿਆਜ 'ਚੋਂ ਮੈਂ ਰੋਕ ਸਕਦਾ, ਕਿੰਨੇ ਚੀਜ਼ਾਂ ਦੀ ਮੈਨੂੰ ਲੋੜ ਆ ਜਿਹੜੀਆਂ ਮੈਂ ਕਿਸ਼ਤਾਂ 'ਤੇ ਲੈਣੀਆਂ, ਕਿਹੜੀਆਂ ਚੀਜ਼ਾਂ ਦੀ ਮੈਨੂੰ ਲੋੜ ਹੈ ਹੀ ਨਹੀਂ ਮੈਂ ਲੋਕਾਚਾਰੀ ਲੈ ਰਿਹਾ, ਕਿਹੜੀਆਂ ਚੀਜ਼ਾਂ ਮੈਂ ਪੁਰਾਣੀਆਂ ਲੈ ਕੇ ਸਾਰ ਸਕਦਾ, ਕਿਹੜੀਆਂ ਚੀਜ਼ਾਂ ਤੋਂ ਬਿਨਾਂ ਜਮਾਂ ਹੀ ਸਰ ਸਕਦਾ। ਇਹ ਸਾਰੇ ਕਾਸੇ ਦੇ ਬਾਰੇ ਬੈਠ ਕੇ ਵਿਚਾਰ ਕਰਨੀ ਆਪਦੇ ਨਾਲ, ਆਪਦੇ ਪਰਿਵਾਰ ਨਾਲ, ਹਸਬੈਂਡ ਵਾਈਫ ਦੀ ਇੱਕ ਦੂਜੇ ਨਾਲ, ਬੱਚਿਆਂ ਨਾਲ। ਇਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਬਹੁਤ ਸੁਖਾਲੀ ਕਰ ਸਕਦੇ ਹੋ। ਤਾਂ ਬਹੁਤ ਜ਼ਰੂਰੀ ਹੈ ਵੀ ਮੈਂਟਲ ਹੈਲਥ ਦੇ ਨਾਲ ਨਾਲ ਫਾਈਨੈਂਸ਼ੀਅਲ ਹੈਲਥ ਹੈ ਜਿਹੜੀ, ਉਹਦੇ 'ਤੇ ਵੀ ਫੋਕਸ ਪੂਰਾ ਹੋਣਾ। ਫਾਈਨਾਂਸ ਐਡਵਾਈਜ਼ਰ ਬਹੁਤ ਨੇ, ਇੰਟਰਨੈਟ 'ਤੇ ਬਹੁਤ ਪਏ ਨੇ, ਬਹੁਤ ਕੁਛ ਪਿਆ ਡੇਟਾ ਤੁਹਾਨੂੰ ਸਮਝਣ ਨੂੰ, ਸਿੱਖਣ ਨੂੰ ਬਹੁਤ ਸਮਾਨ ਆ ਜਿਹੜਾ ਤੁਸੀਂ ਵਰਤ ਸਕਦੇ ਹੋ, ਉਹਨੂੰ ਵਰਤੋ। ਕਮਾਈ ਵਧਾਉਣੀ ਅੱਡ ਚੀਜ਼ ਹੈ, ਪਰ ਜੋ ਹੱਥ 'ਚ ਹੈ ਉਹਨੂੰ ਸਹੀ ਤਰੀਕੇ ਮੈਨੇਜ ਕਰਨਾ ਦੂਜੀ ਚੀਜ਼ ਹੈ। ਉਹਦੇ 'ਤੇ ਬਹੁਤ ਫੋਕਸ ਕਰਨਾ, ਉਹਦੇ ਨਾਲ ਆਪਦੇ ਆਪ ਤੁਸੀਂ ਦੇਖਿਓ ਵੀ ਚੀਜ਼ਾਂ ਬੈਟਰ ਹੋਣਗੀਆਂ। ਅਗਲਾ ਪੁਆਇੰਟ ਜਿਹੜਾ ਹੈਗਾ ਵੀ ਐਂ ਬੇਸੁਰਤ ਹੋ ਕੇ ਨਾ ਤੁਰੇ ਫਿਰੋ, ਇੱਕ ਟੀਚਾ ਰੱਖੋ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਟੀਚਾ ਨਹੀਂ ਹੈਗਾ ਤਾਂ ਬਰਬਾਦੀ ਦੇ ਰਾਹ 'ਤੇ ਤਾਂ ਆਪਾਂ ਤੁਰ ਹੀ ਪਏ।
ਇੱਕ ਟੀਚਾ ਹੋਣਾ ਚਾਹੀਦਾ। ਟੀਚਾ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਆਹ ਕਰ ਲੈਣਾ, ਕੱਲ੍ਹ ਨੂੰ ਗੱਡੀ ਲੈ ਲੈਣੀ ਹੈ। ਨਹੀਂ, ਟੀਚੇ ਵੱਡੇ ਰੱਖੋ। 5 ਸਾਲ ਦਾ ਟੀਚਾ ਕੀ ਆ? 5 ਸਾਲ 'ਚ ਘਰ ਦੇ ਵਿੱਚ ਕੀ ਕੀ ਹੋਵੇ, ਪਰਿਵਾਰ ਦੇ ਵਿੱਚ ਕੀ ਕੀ ਹੋਵੇ, ਤੁਹਾਡੇ ਬਿਜ਼ਨਸ ਦਾ, ਤੁਹਾਡੀ ਨੌਕਰੀ ਦੇ ਵਿੱਚ ਤੁਹਾਡੀ ਤਰੱਕੀ ਕਿੰਨੀ ਹੋਵੇ, 10 ਸਾਲ ਦੇ ਵਿੱਚ ਤੁਸੀਂ ਕਿੱਥੇ ਖੜ੍ਹੇ ਹੋਵੋ। ਫਿਰ ਕੋਈ ਵੀ ਕੰਮ ਕਰਨਾ, ਇਹ ਦੇਖਣਾ ਵੀ ਇਹ ਮੇਰੇ 5 ਸਾਲ ਤੇ 10 ਵਾਲੇ ਪਲਾਨ ਦੇ ਵਿੱਚ ਫਿੱਟ ਆਉਂਦਾ। ਜੇ ਨਹੀਂ ਆਉਂਦਾ, ਆਪਾਂ ਕਰਨਾ ਹੀ ਨਹੀਂ ਉਹ ਕੰਮ। ਜੇ ਉਹਦੇ ਵਿੱਚ ਫਿੱਟ ਆਉਂਦਾ, ਫਿਰ ਠੋਕ ਕੇ ਕੰਮ ਕਰਨਾ ਉਹ। ਫਿਰ ਆਪਦੇ ਆਪ ਹੀ ਤੁਸੀਂ ਦੇਖੋ ਚੀਜ਼ਾਂ ਬਦਲਣਗੀਆਂ ਤੇ ਸਹੀ ਰਾਹ ਤੇ ਆਉਣਗੀਆਂ। ਨੌਵਾਂ ਪੁਆਇੰਟ, ਜੇ ਤੁਹਾਨੂੰ ਕੋਈ ਤੁਹਾਡੀਆਂ ਕਮਜ਼ੋਰੀਆਂ ਬਾਰੇ ਦੱਸਦਾ, ਉਹ ਤੋਂ ਭੱਜੋ ਨਾ, ਉਹਦੇ ਨਾਲ ਲੜੋ ਨਾ, ਉਹਦੇ ਨਾਲ ਖਿਝੋ ਨਾ, ਕਿਉਂਕਿ ਉੱਥੋਂ ਹੀ ਚੀਜ਼ ਤਰੱਕੀ ਮਿਲੂਗੀ, ਉੱਥੋਂ ਹੀ ਕੰਮ ਕਾਮਯਾਬ ਹੋਣਾ। ਇਹ ਨਾ ਸਮਝੋ ਮੇਰੀ ਬੇਇੱਜ਼ਤੀ ਕਰ ਗਿਆ, ਸ਼ੁਕਰ ਕਰੋ ਉਹਦਾ ਵੀ ਤੂੰ ਬਾਈ ਮੈਨੂੰ ਦੱਸ ਤਾਂ ਦਿੱਤਾ ਮੇਰੇ 'ਚ ਗਲਤ ਕੀ ਹੈ, ਤਾਂ ਹੀ ਮੈਂ ਕੁਛ ਸਹੀ ਕਰ ਸਕੂੰ। ਜਦੋਂ ਆਪਾਂ ਨੂੰ ਇਹੀ ਨਹੀਂ ਪਤਾ ਮੇਰੇ 'ਚ ਗਲਤ ਕੀ ਹੈ ਤਾਂ ਮੈਂ ਸਹੀ ਕੀ ਕਰਨਾ। ਤਾਂ ਉਹੋ ਜਿਹੇ ਬੰਦੇ ਨੂੰ ਤਾਂ ਘੁੱਟ ਕੇ ਜੱਫੀ ਪਾ ਕੇ ਮਿਲਿਆ ਕਰੋ ਜਿਹੜਾ ਆ ਕੇ ਤੁਹਾਨੂੰ ਤੁਹਾਡੀਆਂ ਕਮੀਆਂ ਦੱਸਦਾ। ਜ਼ਰੂਰ ਤੋਂ ਜ਼ਰੂਰ ਨੈਗੇਟਿਵ ਫੀਡਬੈਕ ਲਓ ਤੇ ਉਹ 'ਤੇ ਕੰਮ ਕਰੋ ਤੇ ਉਹਨੂੰ ਇੰਪਰੂਵ ਕਰੋ, ਫਿਰ ਜ਼ਿੰਦਗੀ ਆਪਦੇ ਆਪ ਹੀ ਸਹੀ ਟਰੈਕ 'ਤੇ ਚੱਲੂਗੀ ਤੇ ਬੈਟਰ ਹੋਊਗੀ। ਅਖੀਰ ਦੇ ਵਿੱਚ ਸਭ ਤੋਂ ਇੰਪੋਰਟੈਂਟ ਪੁਆਇੰਟ, ਬਹੁਤੀਆਂ ਚੀਜ਼ਾਂ ਆਪਾਂ ਪਤਾ ਕਿਉਂ ਨਹੀਂ ਕਰਦੇ? ਵੀ ਜੇ ਇਹ ਚੀਜ਼ ਕਰਨ ਲੱਗਿਆ ਮੈਂ ਫੇਲ ਹੋ ਗਿਆ ਤਾਂ ਲੋਕ ਕੀ ਕਹਿਣਗੇ। ਲੋਕ ਕੀ ਕਹਿਣਗੇ ਵਾਲੀ ਸਟੇਟਮੈਂਟ ਨੂੰ ਚੇਂਜ ਕਰਕੇ ਇਹ ਕਰ ਦਿਓ ਵੀ ਲੋਕ ਤਾਂ ਕਹਿਣਗੇ ਹੀ ਕਹਿਣਗੇ, ਚਾਹੇ ਆਪਾਂ ਜੋ ਮਰਜ਼ੀ ਕਰ ਲਈਏ। ਇਹਨਾਂ ਨੇ ਤਾਂ ਮਹਾਰਾਜ ਨੂੰ ਨਹੀਂ ਛੱਡਿਆ, ਗੁਰੂ ਨਾਨਕ ਦੇਵ ਜੀ ਨੂੰ, ਆਪਾਂ ਕੀ ਹਾਂ? ਆਪਾਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਵਰਗੇ ਵੀ ਨਹੀਂ। ਤਾਂ ਇਹਨਾਂ ਦਾ ਕੰਮ ਹੈ ਕਹਿਣਾ, ਤੇ ਜੋ ਕੋਈ ਤੁਹਾਨੂੰ ਕਹਿ ਰਿਹਾ ਨਾ, ਉਹ ਆਪਣੀ ਇਨਸਿਕਿਉਰਿਟੀ 'ਚੋਂ ਬਾਹਰ ਬੋਲ ਰਿਹਾ, ਉਹਦੀ ਆਪਣੀ ਪਰੇਸ਼ਾਨੀ, ਆਪਦਾ ਡਰ ਉਹੀ ਪ੍ਰੋਜੈਕਟ ਕਰ ਰਿਹਾ ਉਹ। ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਤੁਸੀਂ ਆਪਣੀ ਚਾਲ ਚੱਲਦੇ ਰਹਿਣਾ ਹੈ। ਫੀਅਰ ਆਫ ਫੇਲੀਅਰ ਆ ਜਿਹੜਾ, ਫੇਲ ਹੋਣ ਦਾ ਡਰ ਆ, ਉਹਦੇ ਕਰਕੇ ਸਟੈਪ ਹੀ ਨਾ ਲਓ। ਇਹੀ ਤਾਂ ਸਭ ਤੋਂ ਵੱਡੀ ਟ੍ਰੈਜਡੀ ਹੈ ਨਾ। ਇਹੀ ਸੋਚੀ ਜਾਣਾ ਵੀ ਜੇ ਮੈਂ ਫੇਲ ਹੋ ਗਿਆ ਫਿਰ, ਜੇ ਮੈਂ ਫੇਲ ਹੋ ਗਿਆ ਫਿਰ, ਇਹ ਸੋਚੀ ਜੇ ਮੈਂ ਕਰੀ ਨਾ, ਟਰਾਈ ਨਾ ਕਰਿਆ 10 ਸਾਲ, ਜੇ ਮੇਰੀ ਉਮਰ ਹੀ ਲੰਘ ਗਈ ਬਿਨਾਂ ਟਰਾਈ ਕਰੇ, ਫਿਰ ਕਿਵੇਂ ਲੱਗੂ? ਉਹ ਜ਼ਿਆਦਾ ਖਤਰਨਾਕ ਹੈ। ਤਾਂ ਜ਼ਰੂਰੀ ਹੈ ਅਗਲਾ ਸਟੈਪ ਲਓ ਲਾਈਫ ਦੇ ਵਿੱਚ। ਫਟਾਫਟ ਸਪੀਡ 'ਤੇ ਤੁਹਾਨੂੰ 10 ਪੁਆਇੰਟ ਦੱਸੇ ਨੇ, ਇਹਨਾਂ 'ਚੋਂ ਕਿਹੜੇ ਪੁਆਇੰਟ ਜਿਹੜੇ ਤੁਹਾਡੇ ਤੇ ਅਪਲਾਈ ਕਰਦੇ ਨੇ ਉਹ ਥੱਲੇ ਦੱਸੋ, ਤੇ ਉਹਨਾਂ ਬਾਰੇ ਤੁਸੀਂ ਕੀ ਕਰੋਗੇ ਉਹ ਵੀ ਦੱਸੋ। ਤੇ ਨਾਲ ਨਾਲ ਆਪਣੀ ਬੁੱਕ ਆ ਗਈ ਆ, ਹਰ ਜਗ੍ਹਾ ਅਵੇਲੇਬਲ ਆ, ਵੈਬਸਾਈਟ ਦੇ ਥਰੂ, ਮੇਰੀ ਦੇ ਥਰੂ, achievehappily.com 'ਤੇ ਜਾਓ। ਉੱਥੋਂ ਜਾ ਕੇ ਤੁਸੀਂ ਜੇ ਬਾਹਰਲੇ ਮੁਲਕਾਂ 'ਚ ਰਹਿੰਦੇ ਹੋ, ਵੈਬਸਾਈਟ ਤੋਂ ਸਿੱਧੀ ਬੁੱਕ ਆਰਡਰ ਹੋ ਜਾਊਗੀ। ਜੇ ਇੰਡੀਆ 'ਚ ਰਹਿੰਦੇ ਹੋ, ਉੱਥੇ ਇੱਕ WhatsApp ਵਾਲਾ ਨੰਬਰ ਹੈ, ਉੱਥੇ ਜਾ ਕੇ ਤੁਸੀਂ Google Pay ਕਰਕੇ ਆਪਣੀ ਕਿਤਾਬ ਮੰਗਾ ਸਕਦੇ ਹੋਗੇ। ਮੈਂ ਤੁਹਾਨੂੰ ਮਿਲਦਾ ਕਿਸੇ ਹੋਰ ਵੀਡੀਓ ਨਾਲ ਬਹੁਤ ਛੇਤੀ।